ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਜੀ ਗੁਰਵਿੰਦਰ ਸਿੰਘ, ਪਿੰਡ ਥਲੀ ਖੁਰਦ, ਜ਼ਿਲ੍ਹਾ ਰੂਪਨਗਰ। ਮੈਂ ਆਪਣੇ ਸਫ਼ਰ ਦੀ ਸ਼ੁਰੂਆਤ ਕਰੀ ਆ ਰੋਪੜ ਜ਼ਿਲ੍ਹੇ ਤੋਂ ਧੋਲਾਵੀਰਾ ਗੁਜਰਾਤ ਤੱਕ। ਅਤੇ ਜਿਹੜੇ ਮੇਰੇ ਸਫ਼ਰ ਦਾ ਮੋਟਿਵ ਆ ਲੋਕਾਂ ਨੂੰ ਸੰਦੇਸ਼ ਦੇਣਾ, ਉਹ ਇਹ ਆ ਕਿ ਜਿਹੜਾ ਆਪਾਂ ਪਲਾਸਟਿਕ ਵੇਸਟ ਇੱਧਰ ਉੱਧਰ ਸਿੱਟ ਦਿੰਦੇ ਹਾਂ, ਉਹਨੂੰ ਆਪਾਂ ਨਾ ਇੱਧਰ ਉੱਧਰ ਖਿਲਾਰੀਏ, ਕਿਉਂਕਿ ਜਿਹੜਾ ਉਹਨੂੰ ਗਲਣ ਨੂੰ ਹਜ਼ਾਰਾਂ ਸਾਲ ਲੱਗ ਜਾਂਦੇ ਨੇ ਅਤੇ ਫਿਰ ਉਹ ਪਲਾਸਟਿਕ ਤੋਂ ਮਾਈਕਰੋ ਪਲਾਸਟਿਕ ਬਣ ਜਾਂਦੇ ਨੇ, ਜਿਹੜੀ ਜਿਹੜੀ ਮਿੱਟੀ ਦੀ ਗੁਣਵੱਤਾ ਉਹਨੂੰ ਖਰਾਬ ਕਰ ਦਿੰਦੀ ਆ ਪਲਾਸਟਿਕ। ਸੋ ਕਿਰਪਾ ਕਰਕੇ ਜੇ ਤੁਸੀਂ ਪਲਾਸਟਿਕ ਇੱਧਰ ਉੱਧਰ ਸਿੱਟਦੇ ਹੋ ਤਾਂ ਉਹਨੂੰ ਆਪਦੇ ਜੇਬ 'ਚ ਪਾਓ, ਕਿਤੇ ਤੁਹਾਨੂੰ ਡਸਟਬਿਨ ਦਿਖਦਾ ਉੱਧਰ ਪਾਓ। ਬਸ ਇਹ ਮੇਰੀ ਬੇਨਤੀ ਹੈ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਇਹ ਤੁਹਾਨੂੰ ਇਹ ਕਿਵੇਂ ਲੱਗਿਆ ਵੀ ਆਸ ਮੈਨੂੰ ਸ਼ੁਰੂ ਕਰਨਾ ਚਾਹੀਦਾ, ਪ੍ਰੋਜੈਕਟ ਸ਼ੁਰੂ ਕਰਨਾ ਚਾਹੀਦਾ?
ਮੈਨੂੰ ਸਾਈਕਲਿੰਗ ਦਾ ਸ਼ੌਂਕ ਸੀਗਾ ਵੀਰੇ, ਅਤੇ ਇਹ ਮੈਂ ਪ੍ਰੋਜੈਕਟ ਦੇਖਿਆ ਸੀ ਇੰਟਰਨੈਟ 'ਤੇ, YouTube 'ਤੇ, ਕਿ ਇੱਦਾਂ ਦੇ ਸਾਈਕਲ ਹੁੰਦੇ ਨੇ।
ਅੱਛਾ ਜੀ। ਹੂੰ।
ਫਿਰ ਮੈਂ ਇੱਕ ਹੋਰ ਬਣਾਇਆ ਸੀ, ਟਰਾਈਕ ਬਣਾਈ ਸੀ, ਰਿਕੰਬੈਂਟ ਟਰਾਈਕ, ਉਹ ਤਿੰਨ ਟਾਇਰੀ ਹੁੰਦੀ ਆ, ਚੱਲਦੀ ਇੱਦਾਂ ਹੀ ਆ ਪੈ ਕੇ ਉਹ।
ਅੱਛਾ।
ਉਹ ਤੋਂ ਫਿਰ ਮੈਂ ਅਤੇ ਮੇਰਾ ਇੱਕ ਮਿੱਤਰ ਵਿਕਾਸ ਮੋਹਣ ਵੀ, ਉਹ ਅਸੀਂ ਇੱਥੇ ਪੰਜਾਬ ਤੋਂ ਕੰਨਿਆ ਕੁਮਾਰੀ ਤਮਿਲਨਾਡੂ ਤੱਕ ਜਾ ਕੇ ਆਏ ਸੀ।
ਅੱਛਾ।
ਹਾਂਜੀ, ਫਿਰ ਉਹ ਤੋਂ ਬਾਅਦ ਫਿਰ ਮੇਰਾ ਪਲਾਨ ਸੀ ਕਿ ਦੁਬਾਰੇ ਆ ਕੇ ਇੱਥੇ ਆਪਣੇ ਹਿਸਾਬ ਨਾਲ ਹੋਰ ਵਧੀਆ ਇਹਨੂੰ ਬਣਾਵਾਂਗੇ। ਸੋ ਹੁਣ ਬਣਾਈ ਆ, ਹੁਣ ਦੁਬਾਰੇ ਜਾ ਰਹੇ ਹਾਂ ਜੀ ਹੌਲੀ ਹੌਲੀ ਕਰਦੇ।
ਤੇ ਖਾਣ ਪੀਣ ਦਾ ਤੁਹਾਡਾ ਕੀ ਰਹਿੰਦਾ ਤੇ ਕਿੱਥੇ ਤੁਸੀਂ ਮਤਲਬ ਸਟੋਪੇਜ ਦਾ?
ਖਾਣ ਪੀਣ ਦਾ ਮੇਰੇ ਕੋਲੇ ਬਿਊਟੇਨ ਗੈਸ ਦੇ ਸਿਲੰਡਰ ਨੇ, ਛੋਟੇ ਸਿਲੰਡਰ ਹੁੰਦੇ ਨੇ, ਛੋਟਾ ਸਟੋਵ ਹੁੰਦਾ, ਉਹ 'ਤੇ ਮੈਂ ਬਣਾ ਲੈਂਦਾ। ਬਾਕੀ ਫਲ ਫਰੂਟ ਥੋੜ੍ਹੇ ਬਹੁਤੇ ਡਾਈਟ ਦੇ ਆਪਾਂ ਲੈਂਦੇ ਰਹਿੰਦੇ ਹਾਂ ਜੀ।
ਅੱਛਾ, ਤੇ ਹੋਰ ਵੀ ਕਿਤੇ ਸਟੇਟ 'ਤੇ ਗਏ ਹੋ ਇਸ ਤੋਂ ਇਲਾਵਾ?
ਹਾਂਜੀ ਹਾਂਜੀ, ਮੈਂ ਪਹਿਲਾਂ ਇੱਥੋਂ ਪੰਜਾਬ ਤੋਂ ਹਰਿਆਣਾ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਗੋਆ, ਕਰਨਾਟਕਾ, ਕੇਰਲਾ, ਤਮਿਲਨਾਡੂ, ਆਂਧਰਾ, ਉੜੀਸਾ, ਬੰਗਾਲ, ਮੇਘਾਲਿਆ, ਅਸਾਮ, ਫਿਰ ਬੰਗਾਲ, ਫਿਰ ਨੇਪਾਲ, ਉੱਤਰਾਖੰਡ, ਯੂਪੀ, ਹਰਿਆਣਾ ਅਤੇ ਫਿਰ ਪੰਜਾਬ ਵਾਪਸ ਆ ਗਏ ਸੀ।
ਹੂੰ। ਅੱਛਾ, ਹੁਣ ਤੁਹਾਡਾ ਪਠਾਨ ਕਿਹੜੀ ਜਗ੍ਹਾ ਤੋਂ ਕਿੱਥੋਂ ਤੱਕ?
ਹਾਂਜੀ, ਇੱਧਰੋਂ ਹੁਣ ਆਪਾਂ ਧੋਲਾਵੀਰਾ ਚੱਲੇ ਹੋਏ ਜੀ ਗੁਜਰਾਤ।
ਗੁਜਰਾਤ।
ਉੱਧਰ ਸਿੰਧੂ ਘਾਟੀ ਦੀ ਇੱਕ ਸਾਈਟ ਆ। ਮੇਰੀ ਜਿਹੜੀ ਰਾਈਡ ਦਾ ਨਾਮ ਆ, ਇਹ ਵੀ ਇੰਡਸ ਵੈਲੀ ਰਾਈਡ ਆ, ਕਿਉਂਕਿ ਆਪਣੇ ਇੱਕ ਰੋਪੜ ਵੀ ਹੈਗੀ ਆ ਸਿੰਧੂ ਘਾਟੀ ਦੀ ਸਾਈਡ, ਅਤੇ ਇੱਕ ਵੱਡੀ ਸਾਈਟ ਧੋਲਾਵੀਰਾ ਗੁਜਰਾਤ 'ਚ ਆ। ਉੱਥੇ ਜਾ ਕੇ ਆਪਾਂ ਸਫ਼ਰ ਦੀ ਜਿਹੜੀ ਸਮਾਪਤੀ ਉਹ ਕਰਾਂਗੇ।
ਤੇ ਅੱਗੇ ਵੀ ਇਹੀ ਚੱਲਦਾ ਰਹੇਗਾ ਸਫ਼ਰ ਤੁਹਾਡਾ ਇਸੇ ਤਰ੍ਹਾਂ ਦਾ ਹੀ?
ਹਾਂਜੀ ਹਾਂਜੀ, ਇਸ ਤੋਂ ਬਾਅਦ ਪਲਾਨ ਆ ਕਿ ਥੋੜ੍ਹਾ ਬਾਹਰਲੇ ਮੁਲਕਾਂ ਦਾ ਗੇੜਾ ਦੇਖੀਏ, ਉਹ ਆਪਾਂ ਕਰਾਂਗੇ ਪਲਾਨ ਅੱਗੇ ਹੌਲੀ ਹੌਲੀ ਕਰਕੇ।
ਅੱਛਾ ਜੀ।
ਹਾਂਜੀ, ਸਾਈਕਲ 'ਤੇ।
ਉਹ ਵੀ ਸਾਈਕਲ 'ਤੇ ਹੀ?
ਹਾਂਜੀ
ਠੀਕ ਹੈ।
ਹਾਂਜੀ, ਧੰਨਵਾਦ। ਗੁਜਰਾਤ ਚੱਲੇ, ਧੋਲਾਵੀਰਾ ਜਗ੍ਹਾ ਉੱਥੇ।